ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਟਾਈਮ ਹੋ ਚੁੱਕਿਆ ਜੀ ਮਾਰਨਿੰਗ ਦੇ ਸਾਢੇ ਸੱਤ ਦਾ ਟਾਈਮ ਹੋ ਗਿਆ ਤੇ ਝਾੜੂ ਵਾਲਾ ਕੰਮ ਆਪਾਂ ਨਿਬੇੜਿਆ। ਕੱਪੜੇ ਮਸ਼ੀਨ 'ਚ ਅੱਧੇ ਕੁ ਧੋਤੇ ਗਏ, ਅੱਧੇ ਕੁ ਰਹਿੰਦੇ ਆ, ਮੰਮੀ ਧੋਈ ਜਾਂਦੇ ਆ ਤੇ ਜਸ਼ਨ ਦੇ ਡੈਡੀ ਲੱਗਦੇ ਆ ਪਾਣੀ ਪਿਆਉਣ। ਤੇ ਆਪਾਂ ਅੱਜ ਕਰ ਰਹੇ ਹਾਂ ਅਚਾਰ ਦੀ unboxing. ਤੇ ਤੇ ਬਸ ਜੀ ਊਂ ਤਾਂ ਬਣ ਗਿਆ ਹੋਊਗਾ, ਪੈਂਤੀ ਛੱਤੀ ਦਿਨ ਹੋ ਗਏ ਅੱਜ, ਤਰੀਕ ਤੀਹ ਤਰੀਕ ਦਾ ਪਾਇਆ ਸੀਗਾ, ਇਕੱਤੀ ਦਾ ਮਹੀਨਾ ਸੀ, ਛੱਤੀ ਦਿਨ ਹੋ ਗਏ ਅੱਜ। ਤੇ ਹੁਣ ਦੇਖਦੇ ਆ ਇਹ ਵੀ ਵੀ ਆਪਣੇ ਪਸ਼ੂਆਂ ਤੇ ਡਿਪੈਂਡ ਕਰਦਾ ਵੀ ਖਾਣਗੇ ਕਿ ਨਹੀਂ। ਬਸ ਬਾਕੀ ਖਾ ਲੈਣਗੇ, ਪਸ਼ੂਆਂ ਦਾ ਪਤਾ ਸਾਡਿਆਂ ਦਾ ਹਨਾ, ਤੇ ਖਾ ਖੂ ਤਾਂ ਲੈਂਦੇ ਆ ਕੋਈ ਵੀ ਚੀਜ਼, ਜਿਹੜੀ ਕੋਈ ਨਵੀਂ ਚੀਜ਼ ਪਾਉਣੇ ਆ, ਫੀਡ ਵਗੈਰਾ ਜਾਂ ਕੁਛ ਹੋਰ ਖਾ ਖੂ ਲੈਂਦੇ ਆ, ਜਾਂ ਕੋਈ ਵੀ ਆਪਾਂ ਦਵਾਈ ਵਗੈਰਾ ਪਾਉਣੇ ਆ ਪਸ਼ੂ ਨੂੰ, ਉਹ ਵੀ ਖਾ ਲੈਂਦੇ ਆ। ਸਾਡੇ ਪਸ਼ੂ ਵੀ ਖਾ ਤਾਂ ਲੈਣਗੇ। ਤੇ ਹੁਣ unboxing ਹੋਈ ਜਾਂਦੀ ਹੈ ਤੇ ਚਲੋ ਦੇਖਦੇ ਹਾਂ ਵੀ ਜੇ ਤਾਂ ਸਾਨੂੰ ਇਹਦਾ ਰਿਜ਼ਲਟ ਵਧੀਆ ਲੱਗਿਆ ਹਨਾ, ਤਾਂ ਅਸੀਂ ਆਏ ਸਾਲ ਪਾਇਆ ਕਰਾਂਗੇ। ਜੇ ਸਾਨੂੰ ਕੋਈ ਐਂ ਨਾ ਲੱਗਿਆ ਵੀ ਜਾਂ ਕੋਈ ਪਸ਼ੂਆਂ ਦੇ ਵਿੱਚ ਕੋਈ ਇਹੋ ਜਿਹਾ ਫਲਟ ਨਾ ਆਇਆ, ਜਾਂ ਵਧੀਆ ਜਿਵੇਂ ਦੁੱਧ ਬਾਅਦ ਵਧੀਆ ਦਿੰਦੇ ਆ, ਜਾਂ ਵਧੀਆ ਰਾਜੀ ਹੋ ਗਏ ਹਨਾ, ਤਾਂ ਫਿਰ ਆਪਾਂ ਇਹ ਆਏ ਸਾਲ ਪਾ ਲਿਆ ਕਰਾਂਗੇ। ਦੋ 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 ਕਿੱਲਿਆਂ ਦਾ ਪਾ ਲਿਆ ਕਰਾਂਗੇ, ਵਾਧੂ ਰਹੂਗਾ ਆਪਾਂ ਨੂੰ। ਤੇ ਬਾਕੀ ਜੀ ਜਿਹੜੇ ਭੈਣ ਭਰਾ ਨਵੇਂ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਬਾਕੀ ਜੀ ਅੱਜ ਹੈਗਾ ਟੀਚਰ ਟੀਚਰਸ ਡੇ, ਤੇ ਸਾਰੇ ਸਾਰੇ ਟੀਚਰਸ ਨੂੰ ਹਨਾ ਟੀਚਰਸ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਸਾਰੇ ਬੱਚਿਆਂ ਨੂੰ ਇਹੀ ਰਿਕੁਐਸਟ ਹੈ ਕਿ ਆਪਣੇ ਟੀਚਰ ਦੀ ਰਿਸਪੈਕਟ ਕਰਿਆ ਕਰੋ ਹਨਾ, ਕਿਉਂਕਿ ਟੀਚਰ ਆਦੇ ਹੁੰਦੇ ਆ ਮਾਂ ਤੋਂ ਬਾਅਦ ਪਹਿਲਾ ਗੁਰੂ ਹੁੰਦਾ ਹਨਾ, ਜਿਹੜਾ ਬੱਚਿਆਂ ਨੂੰ ਚੰਗਾ ਮਾੜਾ ਦੱਸਦਾ, ਚੰਗੀ ਸਿੱਖਿਆ ਦਿੰਦਾ ਹਨਾ। ਤਾਂ ਹਮੇਸ਼ਾ ਟੀਚਰ ਦੀ ਰਿਸਪੈਕਟ ਕਰਿਆ ਕਰੋ। ਤੇ ਬਾਕੀ ਜੇ ਆਪਾਂ ਦੇਖੀਏ ਆਪਣੇ ਤੋਂ ਇੱਕ ਦੋ ਜਵਾਕ ਹੁੰਦੇ ਆ ਹਨਾ, ਆਪਣੇ ਤੋਂ ਜੋ ਉਹ ਨਹੀਂ ਸਮਝਦੇ ਹੁੰਦੇ। ਘਰੇ ਹੁਣ ਛੁੱਟੀ ਹੁੰਦੀ ਆ, ਆਪਾਂ ਆਖ ਦਿੰਦੇ ਆ ਹਾਏ ਲਹੂ ਪੀ ਲਿਆ, ਐਂ ਕਰ ਲਿਆ। ਤੇ ਮੈਡਮਾਂ ਜਿਹੜੀਆਂ ਹੁੰਦੀਆਂ, ਟੀਚਰਸ ਹੁੰਦੇ ਆ, ਕਿੰਨੇ ਕਿੰਨੇ ਬੱਚੇ, ਪੰਜਾਹ ਪੰਜਾਹ ਬੱਚੇ, ਪੱਚੀ ਪੱਚੀ ਬੱਚੇ ਸਾਂਭਦੇ ਆ ਹਨਾ, ਤਾਂ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਇਹ। ਤੇ ਤਾਂ ਕਰਕੇ ਹਰੇਕ ਟੀਚਰ ਦੀ ਦਿਲੋਂ ਰਿਸਪੈਕਟ ਹੈ ਜੀ ਆਪਾਂ ਨੂੰ ਤਾਂ ਹਰੇਕ ਦੀ, ਬੱਚਿਆਂ ਨੂੰ ਵੀ ਇਹੀ ਕਵਾਂਗੇ ਵੀ ਟੀਚਰ ਦੀ ਰਿਸਪੈਕਟ ਕਰਿਆ ਕਰੋ। ਤੇ ਚਲੋ ਅੱਜ ਕਰਦੇ ਹਾਂ ਅਚਾਰ ਦੀ unboxing ਤੇ ਤੁਹਾਡੇ ਨਾਲ ਹੋਰ ਕਰ ਕੰਮ ਧੰਦੇ ਕਰਦੇ ਹਾਂ ਸ਼ੇਅਰ, ਤੇ ਬਣੇ ਰਹੋ ਜੀ ਵੀਡੀਓ ਦੇ ਨਾਲ। ਲਓ ਜੀ ਅੱਜ ਆਪਾਂ ਕਰਦੇ ਹਾਂ ਅਚਾਰ ਦੀ ਕੀ ਜਸ਼ਨ unboxing. ਅਚਾਰ ਖੋਲਦੇ ਹਾਂ ਅੱਜ ਆਪਣਾ। ਤੇ ਹੋ ਗਏ ਅੱਜ ਪੈਂਤੀ ਛੱਤੀ ਦਿਨ ਹਨਾ ਡੈਡੀ? ਤੀਹ ਤਰੀਕ ਦਾ ਪਾਇਆ, ਤੀਹ ਤੇ ਅੱਜ ਪੰਜ ਹੈ, ਛੱਤੀ ਦਿਨ ਹੋ ਗਏ, ਛੱਤੀ ਦਿਨ ਹੋ ਗਏ ਅੱਜ, ਪੈਂਤੀ ਛੱਤੀ ਦਿਨ। ਲਓ ਜੀ ਦੇਖਦੇ ਹਾਂ ਹੁਣ ਪਸ਼ੂਆਂ ਦੇ ਸਾਰੇ ਦੀ ਗੱਲ ਰਹਿ ਗਈ ਵੀ ਖਾਣਗੇ ਜਾਂ ਨਹੀਂ। ਜੇ ਤਾਂ ਆਪਣੇ ਪਸ਼ੂਆਂ ਨੇ ਵਧੀਆ ਖਾ ਲਿਆ ਫਿਰ ਤਾਂ ਵਧੀਆ ਚੀਜ਼ ਹੈ।
ਕੱਢ।
ਲੋ ਜੀ, ਇਹਨੇ ਹਜੇ ਮਿੱਟੀ ਲਾਉਂਦੇ ਆ। ਜਸ਼ਨ ਦੇ ਡੈਡੀ ਆਪਦਾ ਹੀ ਪੰਜਾਲਾ ਪਾਈ ਬੈਠੇ ਆ। ਕੀ ਹੋ ਗਿਆ?
ਡੱਡੂ ਡਿੱਗੇ ਪਿਆ ਵਿੱਚ।
ਉਹ ਆਇਆ ਨਹੀਂ ਕਿ
ਆ ਗਿਆ।
ਲੋ ਜੀ, ਇਹਦਾ ਜਿਹੜਾ ਡੱਡੂ ਜਿਹਾ ਹੁੰਦਾ ਉਹ ਡਿੱਗ ਪਿਆ, ਪਾਣੀ ਚੱਕਣ ਵਾਲਾ ਹੁੰਦਾ ਜਿਹੜਾ ਵਿੱਚ ਲੈ ਗਿਆ।
ਹੂੰ।
ਲੋ ਜੀ, ਇਹ ਪਾਣੀ ਪਿਆਉਂਦੇ ਸੀ ਪਸ਼ੂਆਂ ਨੂੰ। ਕਿੰਨਾ ਕੁ ਟਾਈਮ ਲੱਗੂ ਹਜੇ? ਘੰਟਾ ਲੱਗੇਗਾ। ਤੇ ਜਸ਼ਨ ਨੂੰ ਆਪਣੇ ਨੂੰ ਛੁੱਟੀ ਹੈ। ਅੱਜ ਹੀ ਆ ਪੁੱਤ ਟੀਚਰਸ ਡੇ? ਹੂੰ, ਅੱਜ ਇਹਨਾਂ ਦੇ ਸਕੂਲ 'ਚ ਫੰਕਸ਼ਨ ਸੀਗਾ।
ਪੈਸੇ ਕੱਢ ਲਏ ਸੀ
ਨਾ ਵੀ ਸੌ ਰੁਪਈਆ ਸੀ ਗਿੱਜੇ 'ਚ। ਬੀਬੀ ਜਾ, ਬੀਬੀ ਕੋਲ ਜਾ, ਭਾਜਾ ਧੋਈ ਜਾਂਦੀ ਹੈ ਬੀਬੀ, ਮਸਲ ਨਾ ਦੇਵੇ।
ਬੀਬੀ। ਆ ਕੁੜਤਾ ਪਜਾਮਾ ਇੱਕ ਮਿੰਟ ਧੋਈ ਨਾ।
ਧੋ ਤਾਂ ਦਿੱਤੇ, ਕੱਢ ਲਾ ਬੋਝ ਕੇ, ਬੋਝ ਕੇ ਜੇ ਕੱਢ ਲਾ। ਉਹ ਨਹੀਂ ਕੁਛ ਹੋਇਆ ਹੋਣਾ, ਕੱਢ ਲਾ ਬੋਝ ਕੇ। ਜਸ਼ਨੇ ਦਾ ਕੰਮ ਖਰਾਬ। ਮੈਨੂੰ ਕ ਤੜਕੇ ਕਿਹਾ ਸੀ, ਮੇਰੇ ਧਿਆਨ ਚੋਂ ਹੀ ਨਿਕਲ ਗਿਆ।
ਰਾਤ ਹੀ ਗਿਆ ਸੀ ਤੇ।
ਹੋਰ ਕਹਿੰਦਾ ਮੰਮੀ ਸਵੇਰੇ ਕੱਢ ਲਈ, ਜਦੋਂ ਮੈਂ ਮਸ਼ੀਨ 'ਚ ਕੱਪੜੇ ਪਾ ਤੇ ਆਈ, ਚੁੱਪ ਕਰਕੇ ਜੀ ਭੁੱਲ ਗਈ। ਗੀਜੇ 'ਚ ਆ ਕੇ ਬਚ ਕੇ ਸੁੱਕਣੇ ਲਾ ਦੇ। ਮੇਰੇ ਯਾਦ ਸੀ, ਮੈਂ ਭੁੱਲ ਗਈ ਫੇਰ।
ਨਹੀਂ ਹੁਣ ਯਾਰ।
ਲਓ ਜੀ, ਮੌਸਮ ਹੋ ਗਿਆ ਖਰਾਬ। ਤੇ ਲਓ ਜੀ, ਮਿੱਟੀ ਲਾਤੀ ਹੁਣ।
ਕਿਧਰੇ ਬੁੱਕ ਦੀ।
ਹਉ ਥੱਲੇ ਆ ਗਈ, ਮਿੱਟੀ 'ਚ ਪਈ ਹੈ। ਸਮੈਲ ਜੀ ਤਾਂ ਬੱਲੀ ਆਉਂਦੀ ਹੈ ਜਸ਼ਨ। ਤੇ ਹੁਣ ਕਰਦੇ ਆਂ ਅਨਬਾਕਸਿੰਗ ਇਹਦੀ।
ਨਹੀਂ ਆਊ।
ਹੂੰ, ਦੇਖਦੇ ਆਂ। ਲਓ ਜੀ, ਹੋ ਗਈ ਅਨਬਾਕਸਿੰਗ। ਸਮੈਲ ਇੰਨੀ ਉਹ ਆ ਰਹੀ ਆ, ਬਾਕੀ ਪਤਾ ਹੀ ਹੋਊਗਾ ਭੈਣ ਭਰਾਵਾਂ ਨੂੰ ਜਿਹੜੇ ਪਾਉਂਦੇ ਆ ਅਚਾਰ ਵੀ ਕਹੀ ਜੀ ਸਮੈਲ ਆਉਂਦੀ ਹੁੰਦੀ ਹੈ, ਹਨਾ ਜਸ਼ਨ?
ਸੁੱਕੀ ਸੁੱਕੀ ਮਿੱਟੀ ਹੈ।
ਹੂੰ, ਸੁੱਕੀ ਹੈ ਮਿੱਟੀ ਜਮਾ। ਲਓ ਜੀ, ਖੁੱਲ ਗਿਆ ਅਚਾਰ। ਹੂੰ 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 ਐ ਮਾਰਦੀ ਆ ਹਵਾਲ ਜੀ।
ਹੌਲੀ ਬਣੀ ਹੁੰਦਾ ਗਾ ਭਾਈ।
ਹੌਲੀ ਹੁੰਦੀ ਹੈ ਤੂੜੀ। ਲਓ ਜੀ, ਹੋ ਗਈ unboxing. ਹੁਣ ਦੇਖਦੇ ਆਂ ਵੀ ਪਸ਼ੂਆਂ ਦਾ ਕੀ ਰਿਐਕਸ਼ਨ ਹੈ। ਸੁਕਾ ਕੇ ਜੇ ਪਾਉਣਾ ਪਊਗਾ। ਇਹੋ ਜਿਹਾ ਹੋ ਗਿਆ ਜੀ ਇਹ ਬਲੈਕ ਜਿਹਾ। ਚਲੋ ਜੀ, ਆਪਾਂ ਕਰਦੇ ਹਾਂ ਕੰਮ, ਫਿਰ ਦੇਖਦੇ ਹਾਂ ਪਸ਼ੂ ਸ਼ਾਮ ਨੂੰ ਖਾਂਦੇ ਆ ਕਿ ਨਹੀਂ ਖਾਂਦੇ। ਜਸ਼ਨ ਨੂੰ ਚੰਗਾ ਕੰਮ ਲਾਇਆ ਛੁੱਟੀ ਵਾਲੇ ਦਿਨ ਹੈ ਜਸ਼ਨ। ਜਸ਼ਨ ਹੱਥ ਨੂੰ ਆਖ ਦੂਗਾ, ਇਦੋਂ ਨੂੰ ਤਾਂ ਛੁੱਟੀ ਨਾ ਹੋਵੇ, ਸਕੂਲ ਜਾਣਾ ਚੰਗਾ ਹੈ ਜਸ਼ਨ। ਚੱਲ ਚਲੋ ਜੀ, ਆਪਾਂ ਪੋਚੇ ਲਾਈ।
ਪਾ ਕੇ ਦੇਣੇ ਆ ਹੁਣ ਬੀਬੀ?
ਹਾਂ ਜੀ।
ਕਿਹੜੀ ਨੂੰ? ਨਹੀਂ, ਮੈਂ ਤਾਂ ਨਹੀਂ ਪਾ ਕੇ ਦੇਣੇ।
ਆ ਨਹੀਂ।
ਥੋੜਾ ਥੋੜਾ ਪਾ ਕੇ ਦੇਖੋ, ਚੈੱਕ ਕਰਕੇ ਸਾਰਿਆਂ ਨੂੰ ਕੀ।
ਥੋੜਾ ਹੀ ਬਾਬਾ ਭਾਰਾ, ਚੱਕਿਆ ਨਹੀਂ ਜਾਂਦਾ।
ਬਸ ਬਹੁਤ ਇੰਨਾ ਇੰਨਾ ਰੱਜੇ ਆ ਪਸ਼ੂ।
ਬੀਬੀ
ਚੱਲ
ਚੱਕ ਕੇ ਦੇਖ, ਹੌਲਾ ਹੀ ਹੋਊ ਮੈਨੂੰ ਤਾਂ,
ਉਹ ਇੰਨਾ ਕੋਈ ਮਿੱਟੀ ਤਾਂ ਨਹੀਂ ਚ।
ਹੌਲਾ ਹੈ। ਦੋ ਵਜੇ ਚੱਲ ਆ ਜਾ, ਦੇਖਦੇ ਆ ਪਸ਼ੂ ਦਾ ਰਿਐਕਸ਼ਨ ਖਾ।
ਦਸ ਕਿਲੋ।
ਚਲੋ ਭਾਈ, ਉਧਰ ਪਸ਼ੂਆਂ ਥੱਲੇ ਕੋਈ ਹਾਲ ਨਹੀਂ। ਰੱਬਾ ਬਸ ਅੱਜ ਨਾ ਪਾਈ ਹੁਣ। ਲਓ ਜੀ, ਦੇਖਦੇ ਆ ਪਸ਼ੂਆਂ ਦਾ ਰਿਐਕਸ਼ਨ। ਪੈ ਗਈਆਂ ਹਲਕਿਆਂ ਵਾਂਗੂ, ਚਿੱਟੀ ਤਾਂ ਪੈ ਗਈ ਹਲਕਿਆਂ ਵਾਂਗੂ।
ਚੱਲ, ਉਹਦੇ ਨਹੀਂ ਆ।
ਖਾਂਦੀ ਹੈ।
ਕਿਹੜੀ ਚ ਕਾਲੀ?
ਹੂੰ, ਇਹ ਚਿੱਟੀ ਤਾਂ ਖਾ ਲੈਂਦੀ, ਝੋਟੀਆਂ ਵੀ ਖਾ ਲੈਣੀਆਂ।
ਸੱਚੀ ਹੈ।
ਪਰੇ ਪਰੇ ਹੋ ਜਾ।
ਯਾਰ ਇਹ ਵੀ ਟੋਕਰੋ।
ਲੱਗ ਗਈਆਂ ਤਾਂ ਸਾਰਾ ਪਾ ਦੇ ਇਹਨਾਂ ਨੇ, ਉਹਨਾਂ ਨੂੰ ਹੋਰ ਪਾ ਦਾਂ ਕੱਟੀਆਂ ਨੂੰ।
ਚਲੋ ਜੀ,
ਨਿਊ ਫਲੇਵਰ ਹਾਰੇ ਦਾ।
ਪਹਿਲੀ ਵਾਰ ਨਿਊ ਫਲੇਵਰ ਆਇਆ। ਚਲੋ ਜੀ, ਪਸ਼ੂਆਂ ਦਾ ਸੀਗਾ ਹਨਾ, ਤੇ ਕਾਲੀ ਨਹੀਂ ਖਾਂਦੀ ਕੱਲੀ, ਸੁੱਕੇ ਬਾਅਦ ਤਾਂ ਇੱਕ ਅੱਧਾ ਦਿਨ ਤਾਂ ਕਰੂਗੀ। ਇਹ ਥੋੜੀ ਇਹ ਥੋੜੀ ਜਿਹੀ ਨਾ ਘੱਟ ਹੀ ਉਹ ਹੈ, ਜਿਵੇਂ ਕੋਈ ਦਵਾਈ ਬੂਟੀ ਵੀ ਕੋਈ ਦੇਣੀ ਹੋਵੇ, ਇਹ ਬਹੁਤ ਖੱਜਲ ਕਰਦੀ ਹੈ। ਦੂਜੇ ਪਸ਼ੂ ਸਾਡੇ ਸਾਰੇ ਸੈੱਟ ਹੈ। ਕੁਛ ਤਾਂ ਰੱਜੀਆਂ ਨਾ, ਇਹ ਰੱਜ ਗਈਆਂ, ਹੁਣ ਤਾਂ ਬਾਹਰ ਬੰਨਣ ਦਾ ਟਾਈਮ ਹੋ ਗਿਆ ਇਹਨਾਂ ਦਾ। ਤੇ ਹੁਣ ਆਪਾਂ ਪਾਵਾਂਗੇ ਕੱਟੀਆਂ ਵੱਛੀਆਂ ਨੂੰ। ਕੱਟੀਆਂ ਵੱਛੀਆਂ ਖਾ ਲੈਣੀਆਂ, ਕਿਉਂਕਿ ਇਹਨਾਂ ਨੂੰ ਹਜੇ ਵਿਚਾਰੀਆਂ ਨੂੰ ਪਤਾ ਹੀ ਨਹੀਂ। ਬਸ ਬਸ ਇੰਨਾ ਕੀ ਖਾਣਗੇ।
ਇਹਨਾਂ ਕੀ ਖਾਣਗੇ ਨਾ ਆਪਾਂ।
ਚੱਕ ਲਓ,
ਬੱਕਰੀਆਂ ਨੂੰ ਪਾਇਆ ਹੋਵੇ ਇਹ ਖਾ ਲੈਣੀ।
ਬੱਕਰੀਆਂ ਖਾ ਲੈਣੀਆਂ।
ਮੋਟੀਆਂ ਮੋਟੀਆਂ ਆ ਗਈਆਂ।
ਹੂੰ, ਲਿਆਵਾਂਗੇ ਬੱਕਰੀਆਂ ਵੀ ਆਪਾਂ,
ਪੁੱਛੀ ਦੇ ਸੀ ਜਾ।
ਕੱਢ ਦਾਂਗੇ ਸਾਰੀਆਂ ਕਸਰਾਂ। ਬੱਕਰੀਆਂ ਸਾਂਭ ਲਿਆ ਕਰੇਗਾ, ਚਾਰ ਲਿਆ ਕਰੇਗਾ ਮੈਨਰ ਤੇ।
ਫਿਰ ਵੇਚ ਕੇ ਵੇਚਣਾ, ਜਿਹੜੀਆਂ ਵੇਚਿਆ ਕਰੂੰਗਾ ਉਹਦੇ ਵੀ ਪੈਸੇ ਹੋਣਗੇ, ਉਹਦੇ ਕੋਲ ਪੈਸੇ ਮੇਰੇ ਹੋਣੇ ਕਰਨਗੇ।
ਚੰਗਾ ਚੰਗਾ, ਤੂੰ ਰੱਖ ਲੈ, ਲੈ ਜਾ ਕਰੀ ਮੈਨਰ ਤੇ ਲੈ ਜਾ।
ਉਹ ਨਿੱਕੀ ਨਿੱਕੀ ਨੂੰ ਤਾਂ ਪਾ ਦੇ।
ਆਉਂਗੀ।
ਖਾਂਦੀਆਂ, ਕਾਲੀ ਨਹੀਂ ਖਾਂਦੀ ਕੱਲੀ। ਲਓ ਜੀ, ਪਸ਼ੂਆਂ ਨੇ ਖਾ ਲਿਆ, ਹੁਣ ਆਪਾਂ ਕਰਦੇ ਆ ਕੰਮ ਧੰਦੇ। ਬਸ ਕਾਲੀ ਨਹੀਂ ਖਾਂਦੀ, ਇਹ ਲੱਗ ਜੂਗੀ ਹੌਲੀ ਹੌਲੀ ਖਾਣਾ, ਜਦੋਂ ਭੁੱਖਾ ਪਸ਼ੂ ਹੁੰਦਾ ਉਦੋਂ ਖਾ ਲੈਂਦਾ।
ਅੰਮੀ, ਅੱਜ ਦਾ ਅਸੀਂ ਟੀਚਰ ਡੇ ਮਨਾਉਣਾ ਸੀਗਾ, ਛੁੱਟੀ ਹੋ ਗਈ।
ਸਰਕਾਰ ਵੱਲੋਂ ਹੋਈ ਆ ਪੁੱਤ। ਹੁਣ ਆਹ ਤੇਰੇ ਡੈਡੀ ਵਾਲੇ ਫੋਨ ਤੇ WhatsApp ਤੇ ਗਰੁੱਪ 'ਚ ਤੁਹਾਡੇ ਕਰੀ ਜਾਂਦੇ ਨਾ ਜਵਾਕ ਵੀ ਮੈਡਮ ਅਸੀਂ ਤਾਂ ਪ੍ਰੈਕਟਿਸ ਕਰੀ, ਟੀਚਰ ਡੇ ਬਣਾਉਣਾ ਸੀਗਾ, ਸਕੂਲ ਦੇ ਵਿੱਚ ਛੁੱਟੀ ਕਰਤੀ। ਮੈਡਮ ਕਹਿੰਦੀ ਸਾਡੇ ਹਾਂ ਸਾਡੇ ਕੀ ਸਾਰੇ ਕਹਿੰਦੇ ਗਵਰਨਮੈਂਟ ਦਾ ਆਰਡਰ ਹੈ।
ਗੌਰਮੈਂਟ ਦਾ ਹੋਇਆ ਐਲਾਨ। ਫਿਰ ਹੁਣ ਇਹ ਬਣਾਉਣਗੇ ਅੰਮੀ ਜਿੱਦੇ ਸਕੂਲ ਲੱਗੇ?
ਨਹੀਂ ਪੁੱਤ, ਹੁਣ ਨਹੀਂ ਬਣਾਉਂਦੇ, ਟੱਪੇ ਬਾਅਦ ਤਾਂ ਕੀ ਬਣਾਉਣਗੇ, ਜਦੋਂ ਟੱਪ ਹੀ ਗਿਆ ਤੇਰੇ ਅੰਦਰ ਤਰੀਕ ਬਾਅਦ। ਹੂੰ
ਨਹੀਂ ਬਣਾਉਣਗੇ ਸ਼ਾਇਦ ਤੱਕ।
ਹਾਂ ਦੇਖੋ, ਬਣਾ ਵੀ ਸਕਦੀ ਹੈ।
ਚਿਲਡਰਨ ਡੇ ਕਿੱਦਾਂ ਹੁੰਦਾ ਅੰਮੀ?
ਪਤਾ ਨਹੀਂ ਪੁੱਤ ਕਿੱਥੇ ਹੁੰਦਾ ਕਿੱਥੇ, ਮੈਨੂੰ ਤਾਂ ਆਪ ਨਹੀਂ ਪਤਾ। ਮੈਨੂੰ ਤਾਂ ਮੈਂ ਆਖਾਂ, ਮੈਂ ਤੈਨੂੰ ਕਹਿੰਦਾ ਮੈਨੂੰ ਪਤਾ। ਹੂੰ ਤੈਨੂੰ ਪਤਾ ਹੋਣਾ ਚਾਹੀਦਾ। ਉਹਦੇ ਉਹਦੇ ਕੀ ਹੁੰਦਾ,
ਉਹ ਮੇਰੇ ਯਾਦ ਸੀਗਾ, ਭੁੱਲ ਗਿਆ ਮੈਂ।
ਉਹਦੇ ਹੁੰਦਾ ਕੀ ਹੈ ਜਵਾਕਾਂ ਦਾ ਦਿਨ?
ਹਮ, ਜਿਵੇਂ ਅੱਜ ਟੀਚਰ ਡੇ ਆ।
ਲਓ ਜੀ, ਆਪਾਂ ਲੱਗ ਗਏ ਰੋਟੀ। ਮੈਂ ਜਸ਼ਨ ਨੂੰ ਬੋਲ ਮਾਰਤਾ, ਮੈਂ ਗਰਮ ਗਰਮ ਰੋਟੀ ਖਾ ਲਾ। ਤੇ ਕਿੰਨੀ ਕੁ ਪਾਵਾਂ ਸਬਜ਼ੀ ਦਾ?
ਹੋਰ ਪਾਉਂਦੇ ਥੋੜੀ।
ਬਹੁਤ ਦੋ ਰੋਟੀਆਂ ਧਰਦਾ।
ਨਾ ਦੋ।
ਤੇ ਗੰਢਾ ਚੀਰਦਾ ਨਹੀਂ ਜੀ ਇਹ, ਕਿਉਂਕਿ ਗੰਢੇ ਆ ਗਏ ਜੀ ਕੌੜੇ। ਇੱਕ ਹੋਰ ਚਿੱਟਾ ਜਿਹਾ ਚੱਕ ਲਿਆ, ਉਹ ਚੀਰ ਦਿੰਦੀ ਆ, ਉਹ ਵਧੀਆ ਹੋਊਗਾ ਪੁੱਤ। ਹੈਂ?
ਨਹੀਂ।
ਲਓ ਜੀ, ਪਸ਼ੂਆਂ ਨੂੰ ਪਾਇਆ ਚਾਰ। ਅੱਧੇ ਕੁ ਪਸ਼ੂ ਖਾਂਦੇ ਆ, ਅੱਧੇ ਕੁ ਖਾਂਦੇ ਨੀ। ਤੇ ਆ ਇੱਕ ਗਾਂ ਨਹੀਂ ਖਾਂਦੀ ਕਾਲੀ, ਦੂਜੇ ਸਾਰੇ ਪਸ਼ੂ ਖਾਈ ਜਾਂਦੇ। ਇਹ ਤਾਂ ਖਾ ਲੈਣੀ ਆ, ਇਹ ਹੀ ਥੋੜੀ ਜਿਹੀ ਜ਼ਿਆਦਾ ਨਗੋਚਾ ਕਰਦੀ ਆ। ਆਪਾਂ ਤੁਹਾਨੂੰ ਟਾਈਮ ਹੋ ਗਿਆ ਪੰਜ ਦਾ, ਹੁਣ ਮਿਲ ਰਹੇ ਆ ਸਵੇਰ ਦੇ ਸਾਢੇ ਨੌ ਵਜੇ। ਉਦੋਂ ਰੋਟੀ ਨੌ ਵਜੇ ਰੋਟੀ ਬਣਾਉਂਦੇ ਸੀ, ਉਦੋਂ ਮਿਲੇ ਸੀ। ਤੇ ਮੈਂ ਆਈ ਸੀ ਇੱਧਰ ਢੇਰੀਆਂ ਸਿੱਟਣ, ਝਾੜੂ ਲਾਇਆ ਸੀਗਾ ਤੁਹਾਨੂੰ ਪਤਾ ਹੈ। ਤੇ ਚੁੱਲ੍ਹੇ ਦੇ ਵਿੱਚ ਕਾਫੀ ਕਾਗਜ਼ ਜਿਹੇ ਪਏ ਸੀਗੇ, ਕਿਉਂਕਿ ਅੱਜ ਆਪਾਂ ਸਬਜ਼ੀ ਬਣਾਉਣੀ ਹੈ ਚੁੱਲ੍ਹੇ ਤੇ, ਤਾਂ ਕਰਕੇ ਮੈਂ ਕਿਹਾ ਮੈਂ ਅੱਜ ਚੁੱਲ੍ਹੇ 'ਚੋਂ ਸਾਰੇ ਕਾਗਜ਼ ਪੱਤਰ ਜਿਹੇ ਕੱਢੇ, ਕਿਉਂਕਿ ਕਿੰਨੇ ਦਿਨ ਹੋ ਗਏ ਸੀਗੇ ਚੁੱਲ੍ਹੇ 'ਚ ਅੱਗ ਨਹੀਂ ਪਾਈ। ਤੇ ਪਿਓ ਪੁੱਤਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਦਿਓ ਲੱਕੜਾਂ ਚੀਰ ਕੇ।
ਉਹ ਪਈਆਂ ਨੇ।
ਕਿੱਥੇ ਕਿੱਥੇ ਭਾਊ? ਪਰੇ ਹੋ ਜਾ ਪੁੱਤ, ਪਰੇ ਪਰੇ, ਸਿਰ 'ਚ ਨਾ ਖਾ ਲਈ।
ਇਹ ਇਹ
ਲਓ ਜੀ, ਆਪਾਂ ਧਰਦੇ ਹਾਂ ਅੱਜ ਚੁੱਲ੍ਹੇ ਤੇ ਧਰਾਂਗੇ ਅੱਜ। ਆਪ ਨਿੱਕਾ ਜਿਹਾ ਕੱਦੂ ਤੇ ਹੈ, ਚਾਰ ਗੰਢੇ ਵਾਲੇ ਵਿੱਚ। ਜਿੰਨਾ ਜਿੰਨਾ ਪਰੇ ਰਹਿ ਪਰੇ, ਜਿੰਨਾ ਕੁ ਕੱਦੂ ਆ ਉਨੇ ਕੁ ਗੰਢੇ ਆ।
ਅਰੇ ਹੋ ਜਾ।
ਤੇ ਚਲੋ ਜੀ, ਅੱਜ ਆਪਾਂ ਚੁੱਲ੍ਹੇ 'ਚ ਅੱਗ ਪਾਵਾਂਗੇ ਬਹੁਤ ਦਿਨਾਂ ਬਾਅਦ, ਕਿਉਂਕਿ ਤੁਹਾਨੂੰ ਪਤਾ ਮੈਨੂੰ ਤਾਂ ਜੀ ਬਹੁਤ ਵਧੀਆ ਲੱਗਦਾ ਚੁੱਲ੍ਹੇ 'ਚ ਚੁੱਲ੍ਹੇ 'ਤੇ ਕੰਮ ਕਰਨਾ। ਤੇ ਚਲੋ ਜੀ, ਇਹਨੇ ਲੱਕੜਾਂ ਪਾੜ ਰਹੇ। ਹਾਂ, ਲੈ ਜਾ ਪਤਲੀਆਂ ਪਤਲੀਆਂ ਜੀਆਂ। ਹੂੰ ਹੱਲ ਗਿਆ।
ਹੋਰ
ਉਹ ਲੈ ਪੈ ਗਿਆ ਪੰਗਾ, ਪੇਚਾ ਪੈ ਗਿਆ।
ਵੱਜੂਗਾ ਹੁਣ ਸਾਈਡ ਤੇ ਹੋ।
ਪਰੇ ਮੈਂ ਤਾਂ ਜਾਨੀ ਆ ਭਰਾਵਾ, ਢੇਰੀ ਸੱਟ ਕੇ ਆਪਦੀ ਲੱਕੜਾਂ ਲੈ ਕੇ ਜਾਨੀ ਆ ਚਾਰ, ਤੇ ਤੁਸੀਂ ਘਰੇ ਚੱਕ ਲਿਆਓ ਲੱਕੜਾਂ, ਠੀਕ ਹੈ? ਲਓ ਜੀ, ਆਪਾਂ ਬਣਾਵਾਂਗੇ ਕੱਦੂ ਮਿਕਸ ਗੰਢੇ, ਤੇ ਆਪਾਂ ਰਗੜਨ ਲੱਗੇ ਮਸਾਲਾ। ਤੇ ਅੱਗੇ ਤੋਂ ਉਹੀ ਰਗੜ ਲੈਂਦੇ ਸੀ, ਹੁਣ ਕੱਲ ਜਸ਼ਨ ਦੇ ਡੈਡੀ ਤੋਂ ਮੈਂ ਵਾਹਵਾ ਲਸਣ ਮੰਗਾ ਲਈ। ਤੇ ਹੁਣ ਆਪਾਂ ਲਸਣ ਤੇ ਮਿਰਚ ਤੇ ਗੰਢਾ ਪਾਇਆ ਜੀ ਇਹਦੇ 'ਚ, ਤੇ ਨੂਣ ਮਿਰਚ ਆਪਾਂ ਪਾ ਲਿਆ ਵਿੱਚ ਹੀ। ਤੇ ਆਪਾਂ ਤਾਂ ਜੀ ਤੁਹਾਨੂੰ ਪਤਾ ਹੀ ਹੈ ਸਾਰੇ ਭੈਣ ਭਰਾਵਾਂ ਨੂੰ ਵੀ ਆਪਾਂ ਤਾਂ ਕੁੰਡੇ ਘੋਟੇ ਨਾਲ ਹੀ ਮਸਾਲਾ ਰਗੜਦੇ ਹੁੰਦੇ ਆ। ਤੇ ਅੱਜ ਆਪਾਂ ਚੁੱਲ੍ਹੇ ਤੇ ਬਣਾਵਾਂਗੇ, ਉਹ ਵੀ ਬਿਨਾਂ ਕੁੱਕਰ 'ਚ ਨਹੀਂ ਬਣਾਉਂਦੇ, ਪਤੀਲੀ 'ਚ ਬਣਾਵਾਂਗੇ, ਕਿਉਂਕਿ ਟਾਈਮ ਕਾਫੀ ਪਿਆ ਹਜੇ, ਪੰਜ ਵਜੇ ਆ ਤੇ ਧਾਰਾਂ ਕੱਢਣੀਆਂ ਆਪਾਂ ਛੇ ਵਜੇ, ਤੇ ਛੇ ਪੌਣੇ ਕੁ ਛੇ, ਤੇ ਉਦੋਂ ਨੂੰ ਆਰਾਮਦਾਰੀ ਨਾਲ ਵਧੀਆ ਲੱਕੜਾਂ ਹੈਗੀਆਂ ਤੇ ਵਧੀਆ ਬਣ ਜੂਗੀ ਚੁੱਲ੍ਹੇ ਤੇ। ਤੇ ਹਜੇ ਹੋਰ ਪਾੜੀ ਜਾਂਦੇ ਆ ਜਸ਼ਨ ਦੇ ਡੈਡੀ।
ਰੋਟੀ ਰੂਟੀ ਵੀ ਸਾਰਾ, ਰੋਟੀ ਟੁੱਕ ਦਾ ਕੰਮ, ਦੁੱਧ ਗਰਮ ਦਾ ਕੰਮ ਸਾਰਾ ਆਪਾਂ ਅੱਜ ਚੁੱਲ੍ਹੇ ਤੇ ਹੀ ਕਰਾਂਗੇ। ਤੇ ਸਬਜ਼ੀ ਜੀ ਮੈਂ ਚਾਰ ਪੌਣੇ ਕੁ ਚਾਰ ਵਜੇ ਗਈ ਸੀ ਬੱਲਾਂ 'ਚ। ਮੈਨੂੰ ਤਾਂ ਐਂ ਸੀ, ਮੈਂ ਕਿਹਾ ਬੱਲਾਂ ਹਰੀਆਂ ਹੋ ਰਹੀਆਂ ਵਧੀਆ ਵਾਹਵਾ ਵੀ ਕੱਦੂ ਤੇ ਆ ਜਾਊਗਾ ਕੋਈ, ਫੁੱਲ ਵੀ ਬਹੁਤ ਲੱਗੇ ਪਏ ਆ। ਗਾਹਾਂ ਗਈ ਤਾਂ ਸਾਰੇ ਕੱਦੂ ਆ ਜਿਹੜੇ ਆ, ਦਸ ਦਿਨ ਮੀਂਹ ਪਿਆ ਤੇ ਇਹਦੇ ਦਸ ਦਿਨਾਂ ਦੇ ਵਿੱਚ ਵਿੱਚ ਹੀ ਬਹੁਤ ਜ਼ਿਆਦਾ ਕੱਦੂ ਜਿਹੜੇ ਪੱਕ ਗਏ, ਕਿਉਂਕਿ ਮੀਂਹ ਵੀ ਖੜਾ ਹੋਣੇ ਕਰਕੇ ਬੱਲਾਂ ਦੇ ਵਿੱਚ ਪਾਣੀ ਹਨਾ ਤਾਂ ਜਾਏ ਨਹੀਂ ਗਿਆ। ਤੇ ਹੁਣ ਨਿੱਕੇ ਨਿੱਕੇ ਲੱਗੇ ਪਏ ਆ, ਫੁੱਲ ਜੇ ਲੱਗੇ ਆ, ਕੁਛ ਚੂਹੇ ਮੂਹੇ ਜੇ ਲੱਗੇ ਪਏ ਆ। ਦੇਖੋ ਹੁਣ ਉਹ ਹੋਣਗੇ ਹੌਲੀ ਹੌਲੀ, ਹਫ਼ਤੇ ਦੇ ਵਿੱਚ ਵਿੱਚ ਕਿਤੇ ਜਾ ਕੇ ਬਣਨਗੇ। ਤੇ ਅੱਜ ਤਾਂ ਬਸ ਨਿੱਕਾ ਜਿਹਾ ਕੱਦੂ ਦਿਖਾਇਆ ਸੀ, ਡੰਗ ਲੈ ਜੂਗਾ। ਚਲੋ ਆਪਾਂ ਗੰਢੇ ਪਾ ਲਏ ਵਿੱਚ, ਨਾਲੇ ਤਾਂ ਗੰਢਿਆਂ ਦੀ ਬਣ ਜੂਗੀ, ਨਾਲੇ ਕੱਦੂ ਦੀ ਬਣ ਜੂਗੀ, ਮਿਕਸ ਜਿਹਾ ਕੰਮ ਕਰ ਲਿਆ। ਬਸ ਜੀ ਹੁਣ ਆਪਾਂ ਦਵਾ ਦਵਾ ਅੱਗ ਮਚਾ ਲਈਏ। ਕੇਰਾਂ ਤਾਂ ਉਹ ਹੈ ਨਾ ਚੁੱਲ੍ਹਾ ਵੀ ਮਤਲਬ ਉਹ ਤਾਂ ਆਪਣਾ ਪੱਕਾ ਹੈ ਇਹ ਚੁੱਲ੍ਹਾ, ਮਤਲਬ ਮਿੱਟੀ ਮੁੱਟੀ ਨਹੀਂ ਲੱਗੀ ਇਹਦੇ, ਪੱਕਾ ਹੀ ਹੈ ਇਹ। ਤੇ ਉਹ ਵਧੀਆ ਆਪਾਂ ਨੂੰ ਚੁੱਲ੍ਹਾ ਮਿਲਿਆ, ਪਾਟਿਆ ਪੁੱਟਿਆ ਵੀ ਨਹੀਂ ਇਹ। ਤੇ ਫਿਰ ਵੀ ਵੀ ਜਿਵੇਂ ਹੁਣ ਆਹ ਫਰਸਾਂ ਫੁਰਸਾਂ ਨੂੰ, ਕੰਧਾਂ ਨੂੰ ਸਲਾਬ ਹੋਈ ਪਈ ਹੈ, ਕੇਰਾਂ ਤਾਂ ਸਲਾਬ ਜੀ ਹੈ। ਤੇ ਜਦੋਂ ਚੱਤ ਤਪ ਗਿਆ ਬਸ ਫਿਰ ਤਾਂ ਅੱਗ ਚੜ੍ਹ ਜੂਗੀ ਵਧੀਆ। ਜਦੋਂ ਚੜ੍ਹ ਗਈ ਅੱਗ, ਆਹ ਹਜੇ ਪੂਰਾ ਐ ਗਿੱਲਾ ਹੈਗਾ ਚੁੱਲ੍ਹਾ, ਤੇ ਕੇਰਾਂ ਟਾਈਮ ਲੱਗੂਗਾ ਅੱਗ ਚੜਾਉਣ ਤੇ, ਕਿਉਂਕਿ ਲੱਕੜਾਂ ਨੂੰ ਹਜੇ ਸਲਾਬ ਹੈ ਜੀ, ਬਾਹਰੋਂ ਲਿਆਂਦੀਆਂ ਹਨਾ। ਕੱਲ੍ਹ ਪਰਸੋਂ ਤੋਂ ਨਹੀਂ ਆਇਆ ਮੀਂਹ, ਥੋੜ੍ਹਾ ਸੀ, ਕੱਲ੍ਹ ਵੀ ਤ੍ਰਿਪ ਤ੍ਰਿਪ ਹੋਈ ਗਈ। ਤੇ ਅੱਜ ਤਾਂ ਸੋਹਣਾ ਦਿਨ ਲਾਤਾ, ਅੱਜ ਤਾਂ ਧੁੱਪ ਹੈ ਵਧੀਆ ਤੇ ਸਾਰੇ ਦਿਨ ਦੀ। ਬਸ ਜੀ ਹੁਣ ਤਾਂ ਬਹੁਤ ਹੋ ਗਿਆ, ਰੱਬ ਹੁਣ ਤਾਂ ਧੁੱਪਾਂ ਲਾ ਦੇ ਹਨਾ। ਤੇ ਬਸ ਅੱਜ ਜਿਵੇਂ ਧੁੱਪ ਲਾਤੀ, ਬਸ ਹੁਣ ਆਏ ਮੌਸਮ ਸਾਫ਼ ਰੱਖੇ ਤਾਂ ਆਪਾਂ ਹਰੇ ਬਾਈ ਵਾਲਾ ਜਿਹੜਾ ਕੰਮ ਹੈ ਉਹ ਵੀ ਕਰਾਂਗੇ ਫਤਿਹ। ਤੇ ਚੌਂਤਰਾ ਆਪਾਂ ਪੂਰਾ ਕਲੀਨ ਕਰ ਦਾਂਗੇ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਆਪਾਂ ਕਿਵੇਂ ਆਪਣੇ ਜਿਹੜੇ ਇੰਨੀ ਜ਼ਿਆਦਾ ਹਰੇ ਬਾਈ ਲੱਗੀ ਆ, ਆਪਾਂ ਲਾਈ ਕਿਹੜੇ ਤਰੀਕੇ ਨਾਲ, ਤੁਹਾਡੇ ਵਾਸਤੇ ਉਹ ਸਪੈਸ਼ਲ ਵੀਡੀਓ ਬਣਾਵਾਂਗੇ ਆਪਾਂ। ਚਲੋ ਆਪਾਂ ਬਣਾ ਲਈਏ ਸਬਜ਼ੀ। ਲਓ ਜੀ ਆਪਾਂ ਲੱਗ ਗਏ ਸਬਜ਼ੀ ਬਣਾਉਣ। ਅੱਗ ਆਪਾਂ ਚੜਾ ਲਈ, ਟਾਈਮ ਤਾਂ ਲੱਗ ਜਾਂਦਾ ਫਿਰ ਵੀ, ਕਿਉਂਕਿ ਕਾਫੀ ਦਿਨਾਂ ਬਾਅਦ ਅੱਗ ਮਚਾਈ ਹੈ ਨਾ ਚੁੱਲ੍ਹੇ ਦੇ ਵਿੱਚ, ਤੇ ਤਾਂ ਕਰਕੇ ਔਖੀ ਚੜੀ ਹੈ। ਪਰ ਆਏ ਆ ਜੀ, ਜਿਹੜੀ ਚੁੱਲ੍ਹੇ ਤੇ ਕੰਮ ਕਰਨ ਦੀ ਮੌਜ ਹੈ ਨਾ, ਜਿਹੜਾ ਦਾਲ ਸਬਜ਼ੀ ਬਣਾਉਣਾ, ਰੋਟੀ ਟੁੱਕ ਕਰਨ ਦੀ ਮੌਜ ਆ, ਉਹ ਸਿਲੰਡਰ ਤੇ ਹੈ ਹੀ ਨਹੀਂ। ਸਿਲੰਡਰ ਤੇ ਬਸ ਐਂ ਵੀ ਸੁੱਖ ਸੁਵਿਧਾ ਲਈ ਠੀਕ ਆ ਵੀ ਦੋ ਦੋ ਪਾਸੇ ਅੱਗ ਚੱਲਦੀ ਆ ਹਨਾ, ਵੀ ਜਿਵੇਂ ਆਪਾਂ ਉੱਧਰ ਦੁੱਧ ਧਰ ਲਿਆ, ਇੱਧਰ ਸਬਜ਼ੀ ਧਰ ਲਈ, ਜਾਂ ਇੱਕ ਪਾਸੇ ਰੋਟੀ ਬਣਾਉਣ ਲੱਗ ਗਏ, ਇੱਕ ਪਾਸੇ ਦੁੱਧ ਗਰਮ ਕਰਨ ਲੱਗ ਗਏ, ਵੀ ਥੋੜ੍ਹਾ ਜਿਹਾ ਕੰਮ ਛੇਤੀ ਹੋ ਜਾਂਦਾ। ਤੇ ਪਰ ਚੁੱਲ੍ਹੇ ਵਰਗੀ ਮੌਜ ਹੈ ਨਹੀਂ ਗੀ। ਤੇ ਕੇਰਾਂ ਦਾ ਟਾਈਮ ਲੱਗੂਗਾ ਜੀ, ਅੱਗ ਹੌਲੀ ਹੌਲੀ ਚੜੂਗੀ, ਪਰ ਆਪਾਂ ਕਰਨਾ ਅੱਜ ਸਾਰਾ ਕੰਮ ਚੁੱਲ੍ਹੇ ਤੇ ਹੀ ਹੈ।
ਤੇ ਕਿਉਂਕਿ ਟਾਈਮ ਟੂਮ ਤਾਂ ਨਹੀਂ ਲੱਗਦਾ ਜੀ। ਖੈਰ ਕੇਰਾਂ ਅੱਗ ਚੜ੍ਹ ਗਈ ਨਾ ਫਿਰ ਤਾਂ ਕੱਚਾ ਕੱਦੂ ਸੀ ਵਧੀਆ ਘਾਹ ਵਰਗਾ, ਤੇ ਥੋੜੀ ਜਿਹੀ ਸਬਜ਼ੀ ਵਹਿੰਦੀ ਬਣ ਜੂ। ਹੁਣ ਹੁਣ ਸਰੂਗਾ ਸ਼ਾਮ ਸ਼ਾਮ ਨੂੰ, ਸਵੇਰ ਦੇਖਾਂਗੇ, ਸਵੇਰ ਨਾਲ ਸਵੇਰ ਦੀ ਸਵੇਰੇ ਦੇਖਾਂਗੇ। ਤੇ ਕੇਰਾਂ ਆਪਾਂ ਹੁਣ ਬਣਾ ਲਈਏ ਦਾਲ ਸਬਜ਼ੀ। ਤੇ ਮੈਂ ਹੁਣੇ ਕਹਿ ਕੇ ਹਟੀ ਸੀ ਧੁੱਪ ਹੈ ਤੇ ਨਜ਼ਰ ਲੱਗ ਗਈ ਰੱਬ ਨੂੰ, ਸੂਰਜ ਕਿਧਰੇ ਗਿਆ, ਬੱਦਲ ਆ ਗਏ ਪੂਰੇ ਮੋਟੇ ਮੋਟੇ। ਚਲੋ ਜੀ, ਬਾਕੀ ਆਪਾਂ ਤਾਂ ਕਹਿਣੇ ਆ ਹਨਾ ਵੀ ਸਾਫ਼ ਹੋ ਜੇ ਹੁਣ, ਬਾਕੀ ਰੱਬ ਦੀ ਮਰਜ਼ੀ ਆ ਹਨਾ, ਕੀ ਕਰਨਾ ਕੀ ਨਹੀਂ ਕਰਨਾ। ਲੋ ਜੀ, ਜੀਰਾ ਆਪਣਾ ਹਜੇ ਟਾਈਮ ਲਾਊਗਾ, ਬਸ ਫਿਰ ਮਸਾਲਾ ਭੁੰਨਦੇ ਆ। ਲਓ ਜੀ, ਜੀਰਾ ਹੋ ਗਿਆ ਆਪਣਾ ਬਰਾਊਨ, ਹੁਣ ਆਪਾਂ ਲਾ ਲਈਏ ਤੜਕਾ ਸ਼ੜਕਾ। ਅੱਗ ਵੀ ਵਧੀਆ ਚੜ੍ਹ ਗਈ। ਆਪਣਾ ਪਤੀਲਾ, ਆਹ ਪਤੀਲਾ ਆਖਿਰ ਆਪਣਾ ਚੁੱਲ੍ਹਾ ਨਾ ਥੋੜਾ ਜਿਹਾ ਜ਼ਿਆਦਾ ਉਹ ਹੈ ਵੀ ਚੜਾਈ 'ਚ ਜ਼ਿਆਦਾ ਹੈ, ਪਤੀਲੀ ਛੋਟੀ ਹੈ। ਤੇ ਕੁਛ ਮੈਂ ਆਹ ਮਗਰ ਭੰਨ ਕੇ ਲਾਉਣੀ ਆ ਇਹਨੂੰ, ਮੈਂ ਸਾਬਤਾ ਹੀ ਲਾਤਾ ਆਹ ਦੀਵਾ ਚੂਕੜਾ ਜਿਹਾ, ਤੇ ਕਿਉਂਕਿ ਜੇ ਮਗਰ ਅੱਗ ਨਿਕਲ ਜਾਵੇ ਨਾ ਫਿਰ ਸੇਕ ਬਹੁਤ ਲੱਗਦਾ ਗਾ, ਫਿਰ ਚਾਰੇ ਪਾਸੇ ਪਤੀਲੀ ਨੂੰ ਸੇਕ ਲੱਗਦਾ, ਜਿਹੜੀ ਸਬਜ਼ੀ ਵੀ ਛੇਤੀ ਬਣਦੀ ਹੈ ਤੇ ਅੱਗ ਵੀ ਲੱਕੜਾਂ ਨੂੰ ਵਧੀਆ ਚੜ੍ਹਦੀ ਹੈ, ਮਾੜੀ ਮੋਟੀ ਸਾਈਡਾਂ ਤੋਂ ਹਵਾ ਪਈ ਜਾਵੇ ਜੇ। ਲਓ ਜੀ, ਟਾਈਮ ਟੂਮ ਤਾਂ ਨੀ ਲੱਗਦਾ। ਇਹ ਪਤੀਲੀ ਨਾ ਜਿਹੜੀ ਸਾਡੀ ਇਹ ਪਤੀਲੀ ਮਤਲਬ ਉਹਦੀ ਹੈ ਜਿਹੜਾ ਜਹਾਜ਼ਾਂ ਵਾਲਾ ਲੋਹਾ ਵੱਜਦਾ ਉਹ ਹੈ। ਤੇ ਤੁਹਾਨੂੰ ਮੈਂ ਨਾ ਜਦੋਂ ਕੱਲ੍ਹ ਨੂੰ ਮਾਂਜੀ ਉਦੋਂ ਦਿਖਾਉਂਗੀ, ਐਡੀ ਜ਼ਿਆਦਾ ਕਲੀਨ ਆ ਨਾ ਵਿੱਚੋਂ, ਜਿਵੇਂ ਉੱਤੋਂ ਉੱਤੋਂ ਹੈ ਉਵੇਂ ਹੀ ਵਿੱਚੋਂ ਹੈ। ਇਹ ਕਿੰਨਾ ਮਰਜ਼ੀ ਇਹ 'ਚ ਕੋਈ ਦਾਲ ਸਬਜ਼ੀ ਬਣਾਈ ਜਾਵੇ ਕਾਲੀ ਨਹੀਂ ਹੁੰਦੀ ਵਿੱਚੋਂ, ਇਹ ਐਵੇਂ ਹੀ ਰਹਿੰਦੀ ਹੈ। ਮਾ ਰੇਤੇ ਨਾਲ ਮਾਂਜ ਦਿੰਦੇ ਆ, ਮਾਂਜੇ ਬਾਅਦ ਓਏ ਜੀ ਦੀ ਓਏ ਜੀ, ਤੇ ਕੋਈ ਕਹਿ ਨਹੀਂ ਸਕਦਾ। ਜਿਵੇਂ ਮੈਂ ਹੁਣ ਸਬਜ਼ੀ ਬਣਾਉਂਗੀ ਨਾ ਵੀ ਨਹੀਂ ਤਾਂ ਕਾਲੀ ਹੋ ਜੇ, ਤੇ ਕੋਈ ਕਹਿ ਨਹੀਂ ਐਂ ਲੱਗਦਾ ਨਹੀਂ ਵੀ ਇਹ 'ਚ ਸਬਜ਼ੀ ਬਣਾਉਂਦੇ ਹੋਵੋਗੇ। ਵਿੱਚੋਂ ਵੀ ਬਹੁਤ ਸੋਹਣੀ ਪਈ ਹੈ ਤੇ ਉੱਤੋਂ ਵੀ ਬਹੁਤ ਸੋਹਣੀ ਪਈ ਹੈ। ਇਹ ਐਵੇਂ ਹੀ ਰਹਿੰਦੀ ਹੈ ਜੀ। ਬਾਕੀ ਆਪਾਂ ਰੇਤੇ ਨਾਲ ਮਾਂਜਦੇ ਹੁੰਦੇ ਆ, ਵਧੀਆ ਰੇਤੇ ਨਾਲ ਮਾਂਜ ਕੇ ਮੁੜ ਕੇ ਸਾਬਣ ਲਾ ਦਿੰਦੇ ਹਾਂ।
ਮੌਸਮ ਚੇਂਜ ਹੋਣੇ ਕਰਕੇ ਜੀ ਨਾ ਤੇ ਬੱਲਾ ਹੀ ਜ਼ੁਕਾਮ ਜਿਹਾ ਹੋ ਗਿਆ। ਕੁਛ ਤਾਂ ਉਹ ਹੁੰਦਾ ਪਾਣੀ ਆਪਾਂ ਬਰਫ਼ ਪਾ ਲੈਂਦੇ ਹਾਂ ਪਾਣੀ 'ਚ ਪੀ, ਉਹ ਪੀ ਜਾਂਦੇ ਹਾਂ ਹਨਾ। ਤੇ ਰਾਤ ਰਾਤ ਦਾ ਮੌਸਮ ਠੰਡਾ ਹੋ ਗਿਆ, ਦਿਨ ਦਾ ਮੌਸਮ ਗਰਮ ਹੈ, ਬਸ ਉਹ ਆਖਦੇ ਹੁੰਦੇ ਅੱਧ ਵਿਚਾਲਾ ਜਿਹਾ ਹੋ ਗਿਆ। ਲਓ ਜੀ, ਸਬਜ਼ੀ ਆਪਣੀ ਬਣੀ ਜਾਊਗੀ ਹੁਣ। ਤੇ ਹੁਣ ਆਪਾਂ ਕੇਰਾਂ ਕੇਰਾਂ ਆਪਾਂ ਫਰੀ ਆ, ਹਜੇ ਅੱਧਾ ਘੰਟਾ ਪਿਆ ਧਾਰਾਂ ਕੱਢਣ ਚ, ਉਹਨੇ ਬਣ ਜੂਗੀ ਸਬਜ਼ੀ ਆਪਣੀ। ਲਓ ਜੀ, ਸਬਜ਼ੀ ਆਪਣੀ ਰੈਡੀ ਹੋ ਗਈ ਤੇ ਦੁੱਧ ਪਾ ਲਿਆ ਆਪਾਂ। ਤੇ ਦੁੱਧ ਤਾਂ ਇੱਧਰ ਆਪਾਂ ਗਰਮ, ਸਾਰੇ ਭੈਣ ਭਰਾ ਕਹਿੰਦੇ ਕਹਿੰਦੇ ਤੁਹਾਡੀ ਦੁੱਧ ਗਰਮ ਕਰਨ ਵਾਲੀ ਪਤੀਲੀ ਹੈ, ਜਿਹੜਾ ਪਤੀਲਾ ਛੋਟਾ, ਕੋਈ ਨਹੀਂ ਜੀ ਵੱਡਾ ਲੈ ਕੇ ਆਵਾਂਗੇ। ਤੇ ਕੇਰਾਂ ਸਾਨੂੰ ਐਡੇ ਕਨਾ ਸਾਨੂੰ ਡੰਗ ਲੈ ਜਾਂਦਾ, ਫਿਰ ਜਦੋਂ ਥੋੜਾ ਜਿਹਾ ਦੁੱਧ ਗਰਮ ਹੋ ਜਾਂਦਾ ਮੈਂ ਕੁਛ ਨਾ ਕੁਛ ਦੁੱਧ ਕੱਢ ਲੈਂਦੀ ਹੁੰਦੀ ਹਾਂ ਤੇ ਫਿਰ ਗਰਮ ਦੂਸਰਾ ਗਰਮ ਕਰ ਲੈਂਦੀ ਹੁੰਦੀ ਹਾਂ। ਤੇ ਬਸ ਜੀ ਕੋਲੇ ਬਹਿ ਕੇ ਗੁੰਨਦੀ ਹਾਂ ਬਸ ਮੈਂ ਆਟਾ, ਰਿੜਕਣੀ ਰੁੜਕਣੀ ਸਾਰਾ ਸਮਾਨ ਲੈ ਆਈ, ਖੰਡ ਖੁੰਡ, ਕਿਉਂਕਿ ਜਦੋਂ ਐਂ ਲੱਗਿਆ ਵੀ ਦੁੱਧ ਨੂੰ ਉਬਾਲਾ ਖਾ ਗਿਆ ਹਨਾ, ਨਾਲ ਦੀ ਨਾਲ ਕੱਢ ਲੂੰਗੀ ਕੋਲੇ ਬਹਿ ਕੇ। ਤੇ ਇੱਕ ਆਪਣੇ ਸੀਗੇ ਹਰਮਨ ਜੋਤ, ਕਹਿੰਦੇ ਸੀਗੇ ਮੇਰਾ ਨਾਂ ਲੈ ਦਿਓ, ਹਰਮਨ ਜੋਤ ਦਾ ਲਓ ਜੀ ਆਪਾਂ ਨਾਂ ਲੈਤਾ। ਉਮੀਦ ਕਰਦੀ ਹਾਂ ਉਹ ਵੀਡੀਓ ਨੂੰ ਪੂਰਾ ਦੇਖਣਗੇ ਤਾਂ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਹਨਾ ਵੀ ਮੈਂ ਉਹਨਾਂ ਦਾ ਨਾਂ ਲਿਆ ਹੋਇਆ ਹੈਗਾ। ਤੇ ਬਾਕੀ ਜੀ ਸਾਰੇ ਭੈਣ ਭਰਾਵਾਂ ਦਾ ਵੀਡੀਓ ਨੂੰ ਫੁੱਲ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।